ਹਾਂਜੀ, ਅੱਜ ਦਾ ਮੇਰਾ ਵਿਸ਼ਾ ਹੈ ਆ ਜਿਹੜਾ ਜੰਗ ਚੱਲ ਰਿਹਾ ਹੈ ਨਾ ਹਿੰਦੁਸਤਾਨ ਤੇ ਪਾਕਿਸਤਾਨ ਦਾ, ਇਹਦੇ ਸੰਬੰਧ ਵਿੱਚ ਦੋ ਚਾਰ ਨੁਕਤੇ, ਦੋ ਚਾਰ ਗੱਲਾਂ ਆਮ ਸਮਾਜ ਦੇ ਨਾਲ ਮੈਂ ਸਾਂਝੀਆਂ ਕਰਨੀਆਂ ਚਾਹੁੰਦਾ, ਆਮ ਨਾਗਰਿਕਾਂ ਦੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ। ਜਦੋਂ ਵੀ ਕਿਧਰੇ ਦੇਸ਼ਾਂ ਦਾ ਜੰਗ ਲੱਗਦਾ ਹੈ ਨਾ, ਉਹਦੇ ਅੰਦਰ ਆਮ ਲੋਕਾਂ ਨੂੰ ਬਹੁਤਾ ਦਖਲ ਅੰਦਾਜ਼ ਦੇਣ ਦੀ ਲੋੜ ਨਹੀਂ ਹੁੰਦੀ ਔਰ ਦੇਣਾ ਵੀ ਨਹੀਂ ਚਾਹੀਦਾ, ਕਿਉਂਕਿ ਜਿਨ੍ਹਾਂ ਨੇ ਉਹ ਕੰਮ ਕਰਨਾ ਹੈ ਉਹਨਾਂ ਨੂੰ ਉਹਨਾਂ ਦੀ ਵਿਉਂਤਬੰਦੀ ਦਾ ਪਤਾ ਹੈ, ਆਮ ਨਾਗਰਿਕਾਂ ਨੂੰ ਨਹੀਂ ਪਤਾ ਹੁੰਦਾ। ਇਹ ਗੱਲਾਂ ਸਾਰੀਆਂ ਸੀਕ੍ਰੇਟ ਹੁੰਦੀਆਂ ਨੇ। ਅਟੈਕ ਦੇ ਦੌਰਾਨ ਪ੍ਰਸ਼ਾਸਨ ਦਾ ਸਾਥ ਜ਼ਰੂਰ ਦੇਣਾ ਚਾਹੀਦਾ ਹੈ। ਜਿਹੜਾ ਪ੍ਰਸ਼ਾਸਨ ਸਾਡੀ ਹੈਲਪ ਵਾਸਤੇ, ਮਦਦ ਵਾਸਤੇ ਹੈ, ਸਾਡੇ ਆਰਾਮ ਵਾਸਤੇ ਹੈ, ਉਹਦਾ ਜ਼ਰੂਰ ਸਾਥ ਦੇਣਾ ਚਾਹੀਦਾ ਹੈ। ਵੇਖੋ, ਫੌਜੀ ਵੀਰ ਭਾਵੇਂ ਉਹ ਕਿਸੇ ਵੀ ਦੇਸ਼ ਦੇ ਹੋਣ, ਜਿਹੜੇ ਆਰਮੀ ਵਾਲੇ ਨੇ ਉਹ ਸਰਹੱਦਾਂ ਦੇ ਉੱਤੇ ਤਾਇਨਾਤ ਨੇ। ਆਰਾਮ ਦੇ ਨਾਲ ਸੌਂ ਸਕੋ, ਉਹਨਾਂ ਨੇ ਨੀਂਦ ਤਿਆਗੀ ਪਈ, ਉਹ ਲੜ ਰਹੇ ਨੇ, ਤੁਹਾਡੇ ਵੱਲੋਂ ਲੜ ਰਹੇ ਨੇ, ਤੁਹਾਡੇ ਦੇਸ਼ ਵੱਲੋਂ ਲੜ ਰਹੇ ਨੇ। ਪਰ ਤੁਸੀਂ ਉਹਨਾਂ ਦੀ ਸਿਰਦਰਦੀ ਨੂੰ ਵਧਾਓ ਨਾ, ਕਿਉਂਕਿ ਮਲਟੀਮੀਡੀਆ ਦਾ ਯੁੱਗ ਹੈ। ਮਲਟੀਮੀਡੀਆ ਦੇ ਯੁੱਗ ਦੇ ਅੰਦਰ ਲੋਕ ਅਫਵਾਹਾਂ ਬੜੀਆਂ ਫੈਲਾਉਂਦੇ ਨੇ। ਜਿਹੜੀਆਂ ਗੱਲਾਂ ਅਥੈਂਟਿਕ ਨਹੀਂ ਹੁੰਦੀਆਂ, ਜਾਣਕਾਰੀ ਅਥੈਂਟਿਕ ਨਹੀਂ ਹੁੰਦੀ, ਉਹ ਐਵੇਂ ਸ਼ੇਅਰ ਕਰੀ ਜਾਣੀਆਂ, ਐਵੇਂ ਗੱਲਾਂ ਫੈਲਾਈ ਜਾਣੀਆਂ, ਅਫਵਾਹਾਂ ਫੈਲਾਈ ਜਾਣੀਆਂ। ਉਹ ਅਫਵਾਹਾਂ ਫੈਲਾਉਣ ਤੋਂ ਸੁਚੇਤ ਰਹੋ। ਇਹ ਤੋਂ ਅੱਗੇ ਚੱਲਦੇ ਹਾਂ। ਨੰਬਰ ਤਿੰਨ ਦੇ ਉੱਤੇ ਆਰਮੀ ਦਾ ਸਾਥ ਜ਼ਰੂਰ ਦਿਓ। ਜਦੋਂ ਦੇਸ਼ ਦੀ ਇੱਜ਼ਤ ਡਿੱਗਦੀ ਹੈ ਤੇ ਦੁਨੀਆ ਦੇ ਅੰਦਰ ਨਾਲ ਲੱਗਦੀ ਤੁਹਾਡੀ ਵੀ ਇੱਜ਼ਤ ਡਿੱਗਦੀ ਹੈ। ਤੁਹਾਡਾ ਘਰੇਲੂ ਮਾਹੌਲ ਕੀ ਹੈ ਕੀ ਨਹੀਂ, ਉਹਦੇ ਨਾਲ ਤੁਹਾਡੀ ਇੱਜ਼ਤ ਵੀ ਡਾਵਾਂਡੋਲ ਹੁੰਦੀ ਹੈ ਜਦੋਂ ਦੇਸ਼ ਦੀ ਇੱਜ਼ਤ ਡਿੱਗਦੀ ਹੈ। ਤੇ ਜਦੋਂ ਦੇਸ਼ ਗੁਲਾਮ ਹੁੰਦਾ ਹੈ ਤੇ ਉਦੋਂ ਪਤਾ ਲੱਗਦਾ ਹੈ ਵੀ ਗੁਲਾਮੀ ਦਾ ਅਹਿਸਾਸ ਕੀ ਹੁੰਦਾ ਹੈ। ਤੁਹਾਨੂੰ ਵੀ ਗੁਲਾਮਾਂ ਵਾਲੀ ਜ਼ਿੰਦਗੀ ਜੀਣ ਦੇ ਉੱਤੇ ਦੂਜੇ ਮਜਬੂਰ ਕਰ ਦਿੰਦੇ ਨੇ। ਤੋ ਆਪਣੇ ਦੇਸ਼ ਦੀ ਆਰਮੀ ਦਾ ਸਾਥ ਜ਼ਰੂਰ ਦਿਓ, ਜਿੱਦਾਂ ਵੀ ਦੇ ਸਕਦੇ ਆ। ਇਦੋਂ ਅੱਗੇ ਚੱਲਦੇ ਹਾਂ। ਕਿਸੇ ਵੀ ਲੀਡਰ ਦੀਆਂ ਭੜਕਾਊ ਗੱਲਾਂ ਵਿੱਚ ਆਣ ਕੇ ਐਵੇਂ ਆਪਣੀ ਪੂਛ ਨੂੰ ਅੱਗ ਨਾ ਲਵਾਇਆ ਕਰੋ। ਲੀਡਰਾਂ ਦੇ ਭੜਕਾਊ ਬਿਆਨ ਹੁੰਦੇ ਨੇ, ਲੀਡਰ ਬਿਆਨ ਦਿੰਦੇ ਵੀ ਨੇ, ਬਚ ਵੀ ਜਾਂਦੇ ਨੇ। ਤੁਸੀਂ ਉਹਨਾਂ ਬਿਆਨਾਂ ਨੂੰ ਅੱਗੇ ਅੱਗੇ ਸ਼ੇਅਰ ਕਰੀ ਜਾਂਦੇ ਹੋ, ਐਵੇਂ ਆਪਣੇ ਆਪ ਨੂੰ ਕੁਝ ਸਮਝੀ ਜਾਂਦੇ ਹੋ। ਬਾਅਦ ਵਿੱਚ ਜਿਹੜਾ ਮੁਆਵਜ਼ਾ ਭੁਗਤਣਾ ਪੈਂਦਾ ਹੈ ਉਹ ਤੁਹਾਨੂੰ ਭੁਗਤਣਾ ਪੈਂਦਾ ਹੈ, ਲੀਡਰ ਬਚ ਜਾਂਦਾ ਹੈ। ਕਿਸੇ ਵੱਲੋਂ ਆਈ ਜਾਇਜ਼ ਜਾਂ ਨਜਾਇਜ਼, ਤੁਹਾਨੂੰ ਚੰਗੀ ਲੱਗੇ ਜਾਂ ਨਾ ਲੱਗੇ, ਉਹ ਖਬਰ ਆਈ ਫੇਸਬੁੱਕ ਦੇ ਉੱਤੇ, ਮਲਟੀਮੀਡੀਆ ਦੇ ਉੱਤੇ, ਸੱਜੇ ਖੱਬੇ ਤੋਂ ਇਧਰੋਂ ਉਧਰੋਂ ਉੱਡਦੀ ਉੱਡਦੀ, ਤੇ ਉਸ ਖਬਰ ਨੂੰ ਬਹੁਤ ਵੱਡੀ ਬਣਾ ਕੇ ਅੱਗੇ ਅੱਗੇ ਪੇਸ਼ ਨਾ ਕਰਿਆ ਕਰੋ।
ਇੱਕ ਮੈਂ ਹੋਰ ਗੱਲ ਕਰਾਂ, ਲੀਡਰ ਸਾਹਿਬਾਨਾਂ ਨੂੰ ਪਤਾ ਹੈ, ਜਿਹੜੇ ਦੇਸ਼ ਦੇ ਲੀਡਰ ਹੁੰਦੇ ਨੇ ਉਹਨਾਂ ਨੂੰ ਪਤਾ ਹੈ, ਆਰਮੀ ਚੀਫ ਨੂੰ ਪਤਾ ਹੁੰਦਾ ਹੈ ਅਟੈਕ ਕਿਵੇਂ ਕਰਨਾ ਹੈ, ਕਦੋਂ ਕਰਨਾ ਹੈ, ਕਿਸ ਤਰ੍ਹਾਂ ਕਰਨਾ ਹੈ, ਕਿੱਦਾਂ ਕਰਨਾ ਹੈ, ਕਿੱਦਾਂ ਆਪਣਾ ਬਚਾਅ ਕਰਨਾ ਹੈ। ਆਮ ਨਾਗਰਿਕਾਂ ਨੂੰ ਕੀ ਪਤਾ ਹੈ, ਆਮ ਲੋਕਾਂ ਨੂੰ ਕੀ ਪਤਾ ਹੈ? ਅਸੀਂ ਐਵੇਂ ਖਾਮਖਾਈ ਫੇਸਬੁੱਕ ਦੇ ਉੱਤੇ ਸੱਜੇ ਖੱਬੇ ਉਂਗਲਾਂ ਘਸਾਈ ਜਾਂਦੇ ਹਾਂ, ਲਿਖ ਲਿਖ ਕੇ ਪਾਈ ਜਾਂਦੇ ਹਾਂ, ਵੇਖੋ ਜੀ ਅਟੈਕ ਹੋਣਾ ਚਾਹੀਦਾ ਹੈ ਜਾਂ ਨਹੀਂ ਹੋਣਾ ਚਾਹੀਦਾ। ਅੱਛਾ, ਆਪਣੀ ਰਾਏ ਦਿਓ। ਬਈ ਜਿਨ੍ਹਾਂ ਦੀ ਰਾਏ ਤੁਸੀਂ ਲੈ ਰਹੇ ਹੋ ਉਹ ਵੀ ਤੇ ਸਾਡੇ ਵਰਗੇ ਨੇ, ਉਹ ਵੀ ਤੁਹਾਡੇ ਵਰਗੇ ਨੇ। ਉਹਨਾਂ ਨੂੰ ਕੀ ਪਤਾ ਹੈ ਵੀ ਆਰਮੀ ਚੀਫ ਤੇ ਦੇਸ਼ ਦੇ ਜਿਹੜੇ ਮੁਖੀਆ ਲੀਡਰ ਨੇ ਉਹਨਾਂ ਦਾ ਸਲਾਹ ਮਸ਼ਵਰਾ ਕੀ ਹੈ, ਤੁਹਾਡੀ ਰਾਏ ਦੇ ਨਾਲ ਕੋਈ ਅਸਰ ਹੋਣਾ ਹੈ? ਐਵੇਂ ਆਪਣਾ ਸਮਾਂ ਬਰਬਾਦ ਨਾ ਕਰਿਆ ਕਰੋ। ਸਰਹੱਦੀ ਇਲਾਕਿਆਂ ਦੇ ਅੰਦਰ ਜਿਹੜੇ ਲੋਕ ਵਸਦੇ ਨੇ, ਪਿੰਡਾਂ ਦੇ ਅੰਦਰ, ਸਰਹੱਦ ਦੇ ਨੇੜੇ ਲੱਗਦੇ ਸ਼ਹਿਰਾਂ ਦੇ ਅੰਦਰ, ਇਹ ਜਿਹੜੀਆਂ ਮਲਟੀਮੀਡੀਆ ਦੀਆਂ ਉੜਦੀਆਂ ਉੜਦੀਆਂ ਖਬਰਾਂ ਹੁੰਦੀਆਂ ਨੇ ਨਾ, ਇਹ ਖਬਰਾਂ ਉਹਨਾਂ ਲੋਕਾਂ ਦੇ ਦਿਲ ਨੂੰ ਡਰਾਉਂਦੀਆਂ ਬੜਾ ਨੇ। ਉਹਨਾਂ ਨੂੰ ਡਰਾਉਣ ਦਾ ਕੰਮ ਨਾ ਕਰਿਆ ਕਰੋ। ਹਾਲਾਂਕਿ ਇਹ ਮੇਰਾ ਮੰਨਣਾ ਹੈ, ਮੇਰਾ ਆਪਣਾ ਸੋਚਣਾ ਹੈ ਵੀ ਜਿਹੜੇ ਸਰਹੱਦੀ ਇਲਾਕਿਆਂ ਦੇ ਉੱਤੇ ਰਹਿਣ ਵਾਲੇ ਲੋਕ ਨੇ ਨਾ, ਉਹ ਆਮ ਲੋਕਾਂ ਨਾਲੋਂ ਥੋੜ੍ਹੇ ਬੌਧਿਕ ਤੌਰ ਦੇ ਉੱਤੇ ਜਾਂ ਮਾਨਸਿਕ ਤੌਰ ਦੇ ਉੱਤੇ ਅੱਗੇ ਹੁੰਦੇ ਨੇ। ਉਹਨਾਂ ਦੇ ਅੰਦਰ ਥੋੜ੍ਹਾ ਜਿਹਾ ਡਰ ਘੱਟ ਹੁੰਦਾ ਹੈ। ਪਤਾ ਨਹੀਂ ਇਸ ਕਰਕੇ ਕਿ ਰੋਜ਼ ਉਹ ਆਰਮੀ ਦੇ ਨਾਲ ਵਾਹ ਪੈਂਦਾ ਹੈ, ਵਹਿੰਦੇ ਨੇ, ਉਹਨਾਂ ਦੀ ਆਓ ਭਗਤ ਵੀ ਕਰਦੇ ਨੇ, ਆਰਮੀ ਨੂੰ ਤੁਰਦੀ ਫਿਰਦੀ ਨੂੰ ਵੇਖਦੇ ਨੇ, ਗੋਲੀਬਾਰੀ ਵੀ ਵਿੱਚ ਵਿਚਾਲੇ ਹੁੰਦੀ ਰਹਿੰਦੀ ਹੈ, ਕੰਨਾਂ ਦੇ ਅੰਦਰ ਗੋਲੀਆਂ ਦੀਆਂ ਆਵਾਜ਼ਾਂ ਪੈਂਦੀਆਂ, ਸ਼ਾਇਦ ਇਸ ਕਰਕੇ ਉਹਨਾਂ ਦਾ ਡਰ ਆਮ ਲੋਕਾਂ ਨਾਲੋਂ ਥੋੜ੍ਹਾ ਜਿਹਾ ਘੱਟ ਹੁੰਦਾ ਹੈ। ਪਰ ਫਿਰ ਵੀ ਆ ਖਬਰਾਂ, ਝੂਠੀਆਂ ਖਬਰਾਂ ਦੇ ਦੇ ਕੇ, ਅਫਵਾਹਾਂ ਫੈਲਾ ਫੈਲਾ ਕੇ ਉਹਨਾਂ ਨੂੰ ਡਰਾਇਆ ਨਾ ਕਰੋ। ਐਦਾਂ ਦੀਆਂ ਪੋਸਟਾਂ ਨਾ ਪਾਇਆ ਕਰੋ, ਵੇਖੋ ਜੀ ਕੌਣ ਗਲਤ ਕਰ ਰਿਹਾ ਹੈ, ਕਿਹੜਾ ਦੇਸ਼ ਸਹੀ ਕਰ ਰਿਹਾ ਹੈ, ਕਿਹੜਾ ਗਲਤ ਕਰ ਰਿਹਾ ਹੈ। ਠੀਕ ਹੈ, ਜੋ ਤੁਹਾਡੀ ਸਮਝ ਵਿੱਚ ਆ ਰਿਹਾ ਹੈ ਉਹਨੂੰ ਆਪਣੇ ਕੋਲ ਰੱਖੋ। ਐਦਾਂ ਦੀ ਪੋਸਟ ਵੀ ਨਾ ਪਾਓ, ਵੇਖੋ ਜੀ ਕੌਣ ਹਾਰੇਗਾ ਕੌਣ ਜਿੱਤੇਗਾ। ਇਹ ਜਿਹੜੀ ਤੁਰਦੀ ਫਿਰਦੀ ਜਾਣਕਾਰੀ ਹੈ ਨਾ, ਇਹ ਕਿਧਰੇ ਤੁਹਾਨੂੰ ਫਸਾ ਨਾ ਦੇਵੇ। ਮੇਰਾ ਗੱਲ ਕਰਨ ਦਾ ਕੇਵਲ ਇੰਨਾ ਮਕਸਦ ਹੈ ਵੀ ਜਦੋਂ ਜੰਗ ਬੰਦ ਹੋਈ ਤੇ ਬੰਦ ਹੋਣ ਤੋਂ ਬਾਅਦ ਕਿਧਰੇ ਆਪਣਾ ਦੇਸ਼ ਇਹ ਜਿਹੜਾ ਮਲਟੀਮੀਡੀਆ ਹੈ, ਤੁਹਾਡੇ ਜਿਹੜੇ ਡਾਟੇ ਨੇ ਉਹਨਾਂ ਨੂੰ ਖੰਗਾਲਣਾ ਸ਼ੁਰੂ ਕਰੇ, ਉਹਨਾਂ ਦੀ ਖੋਜਬੀਨ ਸ਼ੁਰੂ ਕਰੇ, ਤੇ ਐਵੇਂ ਕਿਧਰੇ ਫਸ ਨਾ ਜਾਇਓ ਕਿਸੇ ਦੀ ਉਸਤਤ ਕਰਕੇ ਤੇ ਕਿਸੇ ਦੀ ਨਿੰਦਾ ਕਰਕੇ। ਐਵੇਂ ਝੂਠੀਆਂ ਖਬਰਾਂ ਦੇ ਅੰਦਰ ਆਪਣੇ ਆਪ ਨੂੰ ਕਾਬੂ ਨਾ ਕਰਾ ਲਿਓ, ਤੇ ਬਾਅਦ ਵਿੱਚ ਜਦੋਂ ਫਸੋਗੇ ਵੇਖਣਗੇ ਵੀ ਤੁਹਾਡੇ ਡਾਟਾ ਦੇ ਉੱਤੇ ਤੇ ਆਹ ਕੋਈ ਸ਼ੇਅਰ ਹੋਇਆ, ਤੁਸੀਂ ਇੱਦਾਂ ਦੀਆਂ ਖਬਰਾਂ ਸ਼ੇਅਰ ਕੀਤੀਆਂ, ਇਹਦਾ ਸਾਥ ਦਿੱਤਾ, ਇਹਦਾ ਵਿਰੋਧ ਕੀਤਾ, ਤੁਹਾਡੇ ਉੱਤੇ ਬਣਦੀ ਹੋਈ ਕੋਈ ਕਾਰਵਾਈ ਦੇਸ਼ ਵੱਲੋਂ ਹੋਵੇ ਤੇ ਫਿਰ ਤੁਸੀਂ ਇੱਕ ਗੱਲ ਕਹਿਣੀ ਵੀ ਵੇਖੋ ਜੀ ਸਾਡੇ ਨਾਲ ਧੱਕਾ ਹੁੰਦਾ ਹੈ। ਤੋ ਮੈਂ ਤਾਂ ਕਰਕੇ ਹੱਥ ਜੋੜ ਕੇ ਪੜ੍ਹੇ ਲਿਖੇ ਹੋ, ਸਿਆਣੇ ਹੋ, ਸੂਝਵਾਨ ਹੋ, ਸਾਰੇ ਨਾਗਰਿਕਾਂ ਨੂੰ ਇੱਕ ਰਿਕਵੈਸਟ ਕਰਦਾ ਵੀ ਝੂਠੀਆਂ ਅਫਵਾਹਾਂ ਤੋਂ ਬਚੋ, ਝੂਠੀਆਂ ਗੱਲਾਂ ਫੈਲਾਉਣ ਤੋਂ ਬਚੋ, ਸੱਜੇ ਖੱਬੇ ਆਪਣੇ ਆਪ ਨੂੰ ਵੀ ਨਾ ਭਟਕਣ ਦਿਓ ਤੇ ਨਾ ਕਿਸੇ ਨੂੰ ਭਟਕਾਓ। ਆਪਣੇ ਬੱਚਿਆਂ ਨੂੰ ਵੀ ਸਮਝਾਓ, ਖੁਦ ਵੀ ਸਮਝੋ। ਜਦੋਂ ਦੇਸ਼ ਦੇ ਅੰਦਰ ਜੰਗ ਦਾ ਖਾਤਮਾ ਹੋਏਗਾ, ਦੇਸ਼ ਦੇ ਆਗੂਆਂ ਨੂੰ ਪਤਾ ਹੈ ਕਿੱਦਾਂ ਕਰਨਾ ਹੈ ਖਾਤਮਾ, ਕਿੱਦਾਂ ਕਰਨਾ ਹੈ ਅਟੈਕ, ਕੀ ਹਾਰ ਕੀ ਜਿੱਤ ਸਾਡੇ ਵੱਸ ਵਿੱਚ ਹੀ ਨਹੀਂ ਹੈ। ਜੋ ਗੱਲ ਸਾਡੇ ਵੱਸ ਵਿੱਚ ਨਹੀਂ ਹੈ, ਉਹ ਗੱਲਾਂ ਐਵੇਂ ਫੈਲਾ ਫੈਲਾ ਕੇ ਐਵੇਂ ਦੇਸ਼ ਧਰੋਹੀ ਫੁਕਰਾਪੰਥੀ ਦੇ ਅੰਦਰ ਨਾ ਖਰੀਦ ਲਿਓ, ਦੇਸ਼ ਧਰੋਹੀ ਨਾ ਬਣ ਜਿਓ।